ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਣੇ ਇੱਥੇ ਤੂੜੀ ਭਰਨ ਆਏ ਆ ਬਾਈ। ਆਹ ਵੀ ਤਰਪਾਲ ਤਰਪੂਲ ਲਾਈ ਜਾਂਦੇ ਆ। ਲਾਈ ਜਾਂਦੇ ਆ ਆਪਦਾ ਸਾਡੇ ਟੰਬੇ ਟੁੰਬੇ ਸੈੱਟ ਕਰੀ ਜਾਂਦੇ ਆ। ਆ ਬਾਈ ਚਾਹ ਧਰੀ ਜਾਂਦਾ ਇੱਧਰ। ਆਪਾਂ ਜਾ ਰਹੇ ਹਾਂ ਲੁਧਿਆਣੇ, ਤਿਆਰ ਹੋ ਗਏ ਆਂ, ਲੁਧਿਆਣੇ ਜਾ ਰਹੇ ਹਾਂ ਆਪਾਂ। ਲੁਧਿਆਣੇ ਨਾਲ ਸਾਡੇ ਕੌਣ ਆ? ਸਹਿਜ ਲਖਾਰੀ। ਲਖਾਰੀ ਸਾਹਿਬ, ਇੱਧਰ ਮੂੰਹ ਕਰ ਲਓ ਮਾੜਾ ਜਿਹਾ, ਫੇਸ ਦਿਖਾ ਦਿਓ ਲਖਾਰੀ ਸਾਹਿਬ ਆਪਦਾ। ਤੇ ਦੋਸਤੋ, ਆਪਾਂ ਪਹੁੰਚ ਗਏ ਹਾਂ ਮੋਗੇ, ਨਾਲ ਸਾਡੇ ਹੈਗਾ ਸਹਿਜ ਲਖਾਰੀ, ਪੱਗ ਖੋਲੀ ਬੈਠਾ। ਆਹ ਦੇਖ ਲਓ ਬਈ ਕੰਮ ਇਹਦੇ। ਆਹ ਵੇਖ ਲਓ, ਪੱਗ ਲਾਹ ਲਈ ਆ ਗੱਡੀ 'ਚ, ਮੈਂ ਬ੍ਰੇਕ ਮਾਰੇ, ਮੂੰਹ ਵੱਜਾ ਕੰਮ। ਆਪਾਂ ਮੋਗੇ ਪਹੁੰਚ ਗਏ ਆ। ਆ ਕੇ ਪਹੁੰਚ ਗਏ ਮੋਗੇ। ਬਹੁਤ ਡਰ ਲੱਗਿਆ ਤੇ ਆ ਮੁੰਡਾ ਪੱਗ ਬੰਨ੍ਹ ਰਿਹਾ, ਕਹਿੰਦਾ ਮੇਰਾ ਸਿਰ ਦੁਖਣ ਲੱਗ ਗਿਆ ਸੀਗਾ, ਹੁਣ ਫੋਨ 'ਚ ਵੇਖ ਕੇ ਬੰਨ੍ਹਦਾ। ਸੰਗ 'ਚ ਉਂਗਲ ਮਾਰ ਕੇ ਕਰ ਲੈ। ਇੱਧਰ ਆ। ਆ ਭਾਈ ਉਲਟੀ। ਉਹ ਸੰਗ 'ਚ ਉਂਗਲ ਮਾਰ, ਮਾਰੀ ਉਂਗਲ, ਉਂਗਲ ਮਾਰ ਸੰਗ 'ਚ। ਹਾਂ, ਮਾਰ, ਬਹਿ ਕੇ ਮਾਰ ਉਂਗਲ ਸੰਗ 'ਚ। ਉਂਗਲ ਮਾਰ ਕੇ ਕਰ ਲਾ। ਤੂੰ ਅੱਗੇ ਵਾਂਗੂ ਗੱਡੀ 'ਚ ਕਰ ਦੇਣੀ ਉਲਟੀ, ਮੈਂ ਤੇਰੇ ਲਫੇੜੇ ਲਾਊਂ, ਮੈਂ ਤੈਨੂੰ ਦੱਸਤਾ, ਅੱਗੇ ਵੀ ਕੀਤੀ ਸੀ ਨਾ। ਲੈ ਵੀ ਦੋਸਤੋ, ਆਪਾਂ ਪਹੁੰਚ ਗਏ ਆਂ। ਕਿੱਥੇ ਪਹੁੰਚ ਗਏ ਸਹਿਜ ਲਖਾਰੀ? ਜਗਰਾਵੀਂ। ਜਗਰਾਵੀਂ ਆ ਗਏ ਆ। ਸਹਿਜ ਲਖਾਰੀ ਨੂੰ ਉਲਟੀਆਂ ਲੱਗ ਗਈਆਂ, ਉਲਟੀਆਂ ਲੱਗ ਗਈਆਂ ਲਖਾਰੀ ਨੂੰ। ਜਗਰਾਵੀਂ ਆ ਗਏ ਆ। ਆ ਗਿਆ ਵੀ ਰਾਜੇ ਦਾ ਢਾਬਾ ਜਗਰਾਵੀਂ, ਇਹ ਵਾਹਵਾ ਮਸ਼ਹੂਰ ਆ, ਹਨਾ ਸਹਿਜ ਲਖਾਰੀ? ਆ ਰਾਜੇ ਦਾ ਢਾਬਾ ਜਗਰਾਵੀਂ। ਬਾਈ ਜੀ, ਇਹਨੂੰ ਉਲਟੀ ਉਲਟੀ ਕੋਈ ਨਹੀਂ ਹੁੰਦੀ, ਠੰਡੇ ਨੂੰ ਕਰਦਾ ਸੀ। ਆ ਨਾਲ ਆ ਖਾਣ ਨੂੰ ਲਿਆ ਕੇ ਦਿੱਤਾ, ਨਾਲੇ ਇਹਨੂੰ ਠੰਡਾ ਪਿਆ ਤੇ ਹੁਣ ਵੇਖੀਂ ਸੌਂ ਗਿਆ ਨਾ, ਐਵੇਂ ਸੰਗ 'ਚ ਐਵੇਂ ਉਲਟੀ ਆਉਂਦੀ ਆ, ਉਲਟੀ ਆਉਂਦੀ ਆ। ਕਿੱਥੇ ਬੋਤਲ ਵਿਖਾਈ ਉਰੇ?
ਆਈ ਜਾਂਦੀ ਯਾਰ।
ਦੀਂਹਦੀ ਨਹੀਂ।
ਆ ਵਰੀ ਆ ਪਿਆ ਆ ਠੰਡਾ ਠੰਡਾ ਇਹਨੂੰ, ਤੇ ਹੁਣ ਵੇਖੋ ਪਿਆ ਨੇਸਤ ਹੋ ਕੇ, ਨਾਲ ਦੋ ਕੁਰਕੁਰੇ ਭੁਜੀਆ ਦੇ ਪੈੜ ਕੇ ਖਾ ਗਿਆ।
ਗੱਪ ਮਾਰੀ ਆਇਆ ਮੈਂ।
ਗੱਪ ਕਿਉਂ ਖਾ ਗਿਆ, ਮਾਰੀ ਜਾਂਦਾ।
ਠੰਡਾ ਵੀ ਨਹੀਂ ਨਿਕਲਿਆ।
ਆਵੇ ਪਿਆ ਨਾ ਹੁਣ ਲੱਤਾਂ ਤੇ ਲੱਤਾਂ ਧਰ ਕੇ ਸਿੱਧਾ ਹੋ ਕੇ ਪੈ। ਵੀ ਦੋਸਤੋ, ਆਪਾਂ ਪਹੁੰਚ ਗਏ ਲੁਧਿਆਣੇ ਤੇ ਆਹ ਰੇਲਵੇ ਲਾਈਨ ਆ। ਰੇਲਵੇ ਲਾਈਨ, ਇਹਨਾਂ ਰੇਲਵੇ ਲਾਈਨ ਤੇ ਬੜੀ ਟਾਈਮ ਬਾਅਦ ਰੇਲ ਆਈ ਸੀਗੀ, ਥੋੜਾ ਟਾਈਮ ਹੋ ਗਿਆ। ਆਹ ਵੇਖੋ ਬਈ ਉਲਟੀ ਵਾਲਾ ਮੁੰਡਾ ਚਬਰ ਚਬਰ ਖਾਈ ਜਾਂਦਾ ਨਾ। ਲੁਧਿਆਣੇ ਉੱਪੜ ਗਏ ਬਸ, ਅੱਗੇ ਪੁਲ ਆ ਗਿਆ। ਇਹ ਵੀ ਆਪਾਂ ਆ ਗਏ ਲੁਧਿਆਣੇ ਪੁਲ ਦੇ ਉੱਤੇ। ਆਹ ਦੇਖੋ ਟੈਂਕੀ ਬਣੀ। ਆਹ ਉਲਟੀ ਵਾਲਾ ਮੁੰਡਾ। ਆ ਲੁਧਿਆਣੇ ਆ ਗਏ ਆਪਾਂ। ਇਹ ਵੀ ਆਪਾਂ ਬਈ ਲੁਧਿਆਣੇ ਭਾਰਤ ਨਗਰ ਚੌਂਕ 'ਚ ਆ ਗਏ ਆ। ਕਿਉਂ ਵੀ ਲਖਾਰੀ ਵੇਖੋ ਚਬਰ ਚਬਰ, ਉਹਨੇ ਕਹਿੰਦਾ ਮੈਨੂੰ ਉਲਟੀ ਆਉਂਦੀ ਹੈ ਤੇ ਹੁਣੇ ਵੇਖੋ ਲੱਗਿਆ ਪਿਆ ਚਬਰ ਚਬਰ ਖਾਣ। ਆ ਗਏ ਆਪਾਂ ਭਾਰਤ ਨਗਰ ਚੌਂਕ 'ਚ ਲੁਧਿਆਣੇ। ਆਓ ਗਾਂਹ ਭਾਰਤ ਨਗਰ ਚੌਂਕ ਆ। ਆਹ ਦੇਖੋ ਬਈ ਪਾਰਕ, ਪਾਰਕ ਕੀ ਨਾ ਚੌਂਕ ਆ।
ਝਾਕਦੇ ਨਹੀਂ।
ਆ ਇਹਨੂੰ ਮੁੜਨਾ ਨਾ ਆਪਾਂ।
ਤੂੰ 20 ਵਾਰ ਤਾਂ ਆਇਆ, ਤੈਨੂੰ ਪਤਾ ਨਹੀਂ ਹਜੇ।
ਨਹੀਂ, ਮੈਨੂੰ ਨਹੀਂ ਨਾ ਪਤਾ, ਮੈਂ ਬੱਚਾ ਹਾਂ ਹਜੇ।
ਲੁਧਿਆਣੇ 'ਚ ਤਾਂ ਹਰ ਜਾਤ ਹੁੰਦੀ ਹੈ ਨਾ, ਸਾਰੇ ਹੀ।
ਰਹਿੰਦੇ ਆ। ਦੋਸਤੋ, ਹੁਣ ਆਪਾਂ ਘਰੇ ਵਾਪਸ ਜਾਣ ਲੱਗੇ ਆਂ। ਜੋ ਕੰਮ ਕਰਨਾ ਸੀ ਆਪਣਾ ਹੋ ਗਿਆ ਲੁਧਿਆਣੇ, ਤੇ ਆਪਾਂ ਵਾਪਸ ਜਾਣ ਲੱਗੇ ਆਂ। ਬੈਠਾ ਸਹਿਜ ਸਿੰਘ ਲਖਾਰੀ, ਲਖਾਰੀ, ਇਹਨੂੰ ਉਲਟੀਆਂ ਲੱਗ ਗਈਆਂ ਸੀ ਜਵਾਕ ਨੂੰ। ਫਿਰ ਠੰਡਾ ਠੰਡਾ ਪਿਆ, ਮੁੜ ਕੇ ਸਾਲਾ ਕਹਿੰਦਾ ਕੋਕ ਪਿਆਓ, ਮੇਰਾ ਤਾਂ ਫੇਸ ਸੈੱਟ ਹੋਊਗਾ। ਤੇ ਹੁਣ ਵਧੀਆ ਬੈਠਾ ਬਿਨਾਂ ਕੋਕ ਤੋਂ, ਆਵੇ ਠੰਡੇ ਪੀ ਜਾਂਦਾ, ਊਂ ਉਲਟੀਆਂ ਲੱਗੀਆਂ ਵੇਖੋ ਲੈ। ਉਹ ਬੋਤਲ ਮੂਹਰੇ ਰੱਖੀ ਬੈਠਾ ਤੇ ਊਂ ਉਲਟੀਆਂ ਲੱਗੀਆਂ, ਰਾਹ 'ਚ ਰੋਕਦਾ ਸੀਗਾ, ਵੇਖੋ ਲੈ, ਸਾਰੀ ਬੋਤਲ ਨੂੰ ਮੂੰਹ ਲਾ ਲਿਆ ਲੈ। ਵੇਖੋ ਕੰਮ ਇਹਦੇ, ਉਹ ਆਖੇ ਮੈਨੂੰ ਉਲਟੀਆਂ ਆਉਂਦੀਆਂ।
ਵੀਡੀਓ ਬਣਾਈ।
ਲੈ ਵੀ ਆਪਾਂ ਮੁੜ ਪਏ ਆ ਵਾਪਸ ਪਿੰਡ ਨੂੰ। ਆ ਸਹਿਜ ਲਖਾਰੀ ਨਾਲ ਸਾਡੇ। ਆਹ ਦੇਖੋ ਬਈ, ਬੇਰ ਹੀ ਬੇਰ ਪਏ ਆ, ਤੇਂਦੂ ਬੇਰ ਇੱਧਰ, ਇੱਧਰ ਵੀ। ਆਹ ਸਾਰੇ ਬੜੇ ਬੇਰ ਆ, ਬਹੁਤ ਦੂਰ ਤੱਕ ਬੇਰ ਹੀ ਬੇਰ ਪਏ ਆ। ਆਹ ਇੱਧਰ ਵੀ। ਲੈ ਵੀ ਦੋਸਤੋ, ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਆ ਗਏ ਆ। ਨਾਨਕਸਰ ਗੁਰਦੁਆਰਾ ਸਾਹਿਬ। ਲੈ ਵੀ ਦੋਸਤੋ, ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਪਹੁੰਚੇ ਆ। ਆਹ ਨਾਨਕਸਰ ਗੁਰਦੁਆਰਾ ਸਾਹਿਬ ਆ।